ਕਿਹੜੇ ਕਿਹੜੇ ਗੇਅਰ ਚ ਇਹ?
ਇਹ ਦੂਜੇ ਚ।
ਦੂਜਾ ਸੀ।
ਹੂੰ।
ਸਵਾਗਤ ਹੈ ਵੀ ਤੁਹਾਡਾ ਆਪਣੇ YouTube channel ਤੇ। ਤੇ ਲੰਬੇ ਸਮੇਂ ਬਾਅਦ ਅੱਜ ਆਪਾਂ ਵੀਡੀਓ ਲੈ ਕੇ ਆਏਗੇ ਨਵੇਂ ਟਰੈਕਟਰ ਤੇ, ਜੌਂਡੀਅਰ ਬਵੰਜਾ ਦਸ ਤੇ, ਤੇ ਆਪਣੇ ਨਾਲ ਬਾਈ ਪੰਮਾ, ਤੇ ਤੁਸੀਂ ਸਾਰੇ ਇਹਨੂੰ ਜਾਣਦੇ ਹੋ। ਤੇ ਬਾਈ ਤੁਹਾਡਾ ਵੀਡੀਓ ਦੇ ਵਿੱਚ ਸਵਾਗਤ ਹੈ।
ਤੁਹਾਡਾ ਵੀ ਵੀਰੇ।
ਤੇ ਹੋਰ ਸੁਣਾਓ ਵੀ ਕੀ ਹਾਲ ਚਾਲ ਆ, ਸੀਜ਼ਨ ਕਿਵੇਂ ਲੱਗ ਰਿਹਾ ਹੈਗਾ?
ਵਧੀਆ ਵੀਰੇ, ਵਧੀਆ। ਸੀਜ਼ਨ ਬਹੁਤ ਵਧੀਆ।
ਤੇ ਟਰੈਕਟਰ ਦੀਆਂ ਤੁਹਾਨੂੰ ਵਧਾਈਆਂ ਬਵੰਜਾ ਦਸ ਦੀਆਂ ਨਵੇਂ ਦੀਆਂ।
ਤੁਹਾਨੂੰ ਵੀ ਵੀਰੇ।
ਤੇ ਬਾਈ ਨੂੰ ਆਪਾਂ ਤੁਸੀਂ ਵੀ ਦੂਸਰਾ ਟਰੈਕਟਰ ਦਾ ਦੇਖਿਆ ਹੈਗਾ ਬਵੰਜਾ ਦਸ ਟੂ ਵੀਲ ਹੈਗਾ ਜਿਹੜਾ, ਤੇ ਬਾਈ ਆਪਾਂ ਕਟਾਇਆ ਕਿਹੜਾ ਟਰੈਕਟਰ ਹੈਗਾ?
ਫੋਰ ਵੀਲ ਕਟਾਇਆ ਵੀਰੇ ਉਹ।
ਫੋਰ ਵੀਲ ਬਵੰਜਾ ਦਸ, ਉਹਦੀ ਸ਼ਾਇਦ ਆਪਾਂ ਵੀਡੀਓ ਪਾਈ ਹੋਈ ਹੈਗੀ। ਤੇ ਬਾਈ ਉਹ ਕਟਾਉਣ ਦਾ ਫਿਰ ਕਾਰਨ ਕੀ ਸੀ ਤੁਹਾਡਾ ਟਰੈਕਟਰ?
ਬਸ ਵੈਸੇ ਉੱਨੀ ਮਾਡਲ ਸੀਗਾ, ਟਾਇਰ ਟੂਰ ਮੰਗਦਾ ਸੀਗਾ, ਖਰਚਾ ਵਗੈਰਾ ਆਉਂਦਾ ਸੀ, ਵਧੀਆ ਕੱਟਿਆ ਗਿਆ, ਫਿਰ ਵੇਚਤਾ।
ਉੱਨੀ ਮਾਡਲ ਸੀਗਾ ਵੀ ਬਈ ਬਾਕੀ ਕੋਈ ਦਿੱਕਤ ਤਾਂ ਨਹੀਂ ਆਈ ਸੀ ਟਰੈਕਟਰ ਦੇ ਵਿੱਚ?
ਨਾ ਦਿੱਕਤ ਕੋਈ ਨਹੀਂ ਆਈ ਵੀਰੇ, ਪੰਜ ਸਾਲ ਚਲਾ ਲਿਆ, ਕੋਈ ਦਿੱਕਤ ਨਹੀਂ ਆਈ, ਸਾਢੇ ਪੰਜ ਸਾਲ ਦੇ ਵਿੱਚ।
ਪੰਜ ਸਾਲ ਚਲਾ ਲਿਆ, ਠੀਕ ਹੈ ਜੀ।
ਹਾਂ,
ਤੇ ਇਹ ਟਰੈਕਟਰ ਲਿਆਂਦੇ ਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਮੇਰੇ ਵੀਹ ਕੁ ਦਿਨ ਹੋਏ ਨੇ ਜਿਹੜੇ ਇਹਨੂੰ
ਵੀਹ ਕੁ ਦਿਨ ਹੋਏ ਨੇ। ਮੰਨ ਲਓ ਵੀ ਅੱਜ ਦਸ ਤਰੀਕ ਆ ਗਈ ਤੇ ਇੱਕੀ ਤਰੀਕ ਨੂੰ ਲਿਆਂਦਾ ਵੀ।
ਇੱਕੀ ਤਰੀਕ ਨੂੰ ਲਿਆ ਸੀ ਵੀਰੇ।
ਮੰਨ ਲਓ ਵੀ ਚੱਲ ਕਿੰਨਾ ਕੁ ਗਿਆ ਇਹ?
ਗੱਲ ਤਾਂ ਵੀਰੇ ਦੋ ਸੌ ਉੱਨੀ ਘੰਟੇ ਗਿਆ ਇਹ।
ਦੋ ਸੌ ਉੱਨੀ ਘੰਟੇ ਵੀ ਤੁਸੀਂ ਐ ਨਾ ਕਹੋ ਵੀ ਬਾਹਲਾ ਚੱਲ ਗਿਆ। ਤੇ ਇਹ ਚੱਲਿਆ ਹੈਗਾ ਬਾਕੀ ਕਰਾਹ ਦੇ ਉੱਪਰ, ਕਰਾਹ ਤੇ ਚੱਲਿਆ ਬਈ, ਹੋਰ ਤਾਂ ਨਹੀਂ ਕਹੇ?
ਹਾਂ, ਕਰਾ ਦੀ ਚੱਲਿਆ ਅੱਜ ਹੀ, ਬਸ ਇਹਨੂੰ ਵਾਹੁਣ ਵਾਸਤੇ ਕੱਢਿਆ ਸੀ, ਮੈਂ ਚੱਲ ਚਲਾ ਕੇ ਦੇਖਦੇ ਹਾਂ ਕਿਵੇਂ ਚੱਲਦਾ ਹਲਾਂ ਵਗੈਰਾ ਤੇ। ਮੈਂ ਪਹਿਲਾਂ ਕਰਾ ਦੀ ਚੱਲਿਆ, ਜਦੋਂ ਦਾ ਲਿਆਂਦਾ ਨਵਾਂ ਕਰਾ ਦੀ ਚੱਲਿਆ।
ਤੇ ਬਸ ਵੀ ਲੇਜ਼ਰ ਕਰਾਹ ਤੇ ਚੱਲਿਆ ਗਿਆ। ਤੇ ਬਾਕੀ ਦੂਸਰਾ ਟਰੈਕਟਰ ਵੀ ਚਲਾਉਂਦੇ ਨੇ ਕਰਾਹ ਤੇ ਇਹ, ਤਾਂ ਕਰਕੇ ਵੀ ਇਹ ਨਵਾਂ ਦੀਗਾ ਵੀ ਰਵਾਂ ਹੋ ਜਾਊਗਾ ਨਾਲੇ। ਤੇ ਇਹਨੂੰ ਬਈ ਤੁਸੀਂ ਦੋ ਸੌ ਘੰਟਾ ਚਲਾ ਲਿਆ, ਕੋਈ ਪ੍ਰੋਬਲਮ ਆਈ ਹੈਗੀ
ਅਜੇ ਤੱਕ ਤਾਂ ਕੋਈ ਦਿੱਕਤ ਨਹੀਂ ਵੀਰੇ।
ਵੀ ਕੋਈ ਮਾੜੀ ਮੋਟੀ ਵੀ?
ਨਾ ਨਾ ਵੀਰੇ, ਅਜੇ ਤੱਕ ਕੋਈ
ਵੀ ਇਹ ਜਿਵੇਂ ਹੁਣ ਨਵਾਂ ਮਾਡਲ ਆ ਗਿਆ, ਇਹਦੇ ਵਿੱਚ ਕੀ ਕੀ ਫੀਚਰ ਆਏ ਨੇ ਨਵੇਂ?
ਵੀਰੇ ਉਹ ਫੀਚਰ ਤਾਂ ਉਹੀ ਨੇ, ਫੀਚਰ ਤਾਂ ਕੋਈ ਚੇਂਜ ਨਹੀਂ ਕੀਤੇ ਉਹਨਾਂ ਨੇ।
ਮਾੜਾ ਮੋਟਾ ਕੁਝ ਵੀ ਨਹੀਂ ਹੈਗਾ?
ਨਾ ਕੋਈ ਫਰਕ ਨਹੀਂ ਹੈ ਵੀਰੇ, ਸੇਮ ਟੂ ਸੇਮ ਉਹੀ ਹੈ।
ਇੰਜਣ ਦਾ ਕੋਈ ਟਰਬੋ ਟਰਬੋ ਦਾ
ਨਾ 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 ਨਾ, ਸੇਮ ਟੂ ਸੇਮ ਉਹੀ ਹੈ ਵੀਰੇ, ਦੋ ਹਜ਼ਾਰ ਉੱਨੀ ਮਾਡਲ
ਮੀਟਰ ਮੀਟਰ ਆ ਗਿਆ ਇੱਕ ਜ਼ਰੂਰ, ਡਿਜੀਟਲ ਮੀਟਰ ਦਿਖਾ ਦੇ।
ਆਉਂਦਾ ਆਪਾਂ ਆਪ ਲਾਇਆ ਸੀਗਾ, ਇਹਦਾ ਨਾਲ ਆਉਂਦਾ ਕੰਪਨੀ ਵੱਲੋਂ।
ਤੇ ਇਹਦੇ ਵਿੱਚ ਨਾਲ ਆਉਂਦਾਗਾ ਜ਼ਰੂਰ।
ਹਾਂ,
ਤੇ ਬਾਈ ਨੇ ਇੱਕ ਸਟੀਅਰਿੰਗ ਜ਼ਰੂਰ ਚੇਂਜ ਕੀਤਾ ਹੈਗਾ। ਬਾਈ ਹੁਣ ਐਂ ਦੱਸ ਦੇ ਆਪਾਂ ਨੂੰ ਵੀ ਇਹਦੇ ਨਾਲ ਕੀ ਕੀ ਦਿੱਤਾ ਤੁਹਾਨੂੰ ਟਰੈਕਟਰ ਦੇ?
ਨਾਲ ਤਾਂ ਵੀਰੇ ਸਿੰਪਲ ਅਸੈਸਰੀ ਦਿੰਦੇ ਨੇ, ਸਿੰਪਲ ਛਤਰੀ ਤੇ ਬਸ।
ਸਿੰਪਲ ਛਤਰੀ ਕੱਪੜੇ ਵਾਲੀ,
ਹਾਂ, ਕੱਪੜੇ ਵਾਲੀ ਤੇ ਬੰਪਰ, ਬਾਕੀ ਆਪਦਾ ਜੋ ਅਸੈਸਰੀ ਪਾਉਣੀ ਆਪਾਂ ਤਾਂ ਪਹਿਲੇ ਦਾ ਲਾ ਲਿਆ ਸੀ ਸਮਾਨ ਸਾਰਾ, ਵੇਟ ਵਗੈਰਾ ਸਾਰਾ ਕੁਝ।
ਠੀਕ ਹੈ। ਜਿਵੇਂ ਆਡੀਓ, ਇੱਕ ਆਡੀਓ ਚੱਲ ਰਹੀ ਹੈਗੀ ਵੀ ਲੈਣਾ ਲਓ, ਨਾਲ ਕੁਝ ਨਹੀਂ ਦਿੰਦੇ,
ਹੂੰ ਨਹੀਂ ਲੈਣਾ ਤਾਂ ਨਾਲ ਇਹ ਕੁਝ ਨਹੀਂ ਦਿੰਦੇ, ਇਕੱਲਾ ਟਰੈਕਟਰ ਹੀ ਦਿੰਦੇ ਨੇ ਉਹ ਕੰਮ,
ਕੱਲਾ ਟਰੈਕਟਰ ਹੀ ਦਿੰਦੇ ਨੇ, ਨਾਲ ਕੁਝ ਨਹੀਂ ਦਿੰਦੇ।
ਨਾਲ ਕੁਝ ਨਹੀਂ ਦਿੰਦੇ।
ਨਾ ਮੈਟ ਤਾਂ ਤੁਹਾਡਾ ਆਪਦਾ ਹੋ ਗਿਆ ਚਲੋ, ਤੇ ਮੈਟ ਆਪਦਾ ਵੀ।
ਮੈਟ ਤਾਂ ਆਪਦਾ ਵੀਰੇ।
ਬਾਕੀ ਸਮਾਨ ਸੀ ਜਿਹੜਾ ਜਿਵੇਂ ਮੰਨ ਲਓ ਚੁੱਲ੍ਹਾ ਹੋ ਗਿਆ।
ਹਾਂ, ਆਪਣੇ ਉਹਦਾ ਪਹਿਲੇ ਟਰੈਕਟਰ ਦੀ ਸਮਾਨ ਲਾਇਆ ਹੋਇਆ ਸਾਰਾ, ਮੀਟ ਵਗੈਰਾ ਪਿਛਲੇ ਵੀ ਅਗਲੇ ਲਾਏ ਨਹੀਂ ਸੀਗੇ ਵੀ ਕਰਾਹ ਤੇ ਚੱਲਦਾ, ਚੱਲ ਕੀ ਫਾਇਦਾ ਇੰਨੇ ਮੀਟ ਦਾ, ਸੁਪਰ ਸੀਡਰ ਦੀ ਲੋੜ ਪੈਂਦੀ ਜ਼ਿਆਦਾ ਉਹਨਾਂ ਦੀ।
ਠੀਕ ਆ ਵੀਰੇ, ਠੀਕ ਹੈ ਜੀ। ਅੱਗੇ ਵੇਟ ਦੀ,
ਹਾਂ, ਊਂ ਤਾਂ ਵੈਸੇ ਤਾਂ ਸਲਿੱਪ ਦਿੰਦੇ ਨਹੀਂ, ਫਿਰ ਲੋੜ ਪੈਂਦੀ ਨਹੀਂ ਫੋਰ ਵੀਲ ਤੇ ਵਾਹੀ ਦੇ ਵਿੱਚ।
ਠੀਕ ਹੈ ਜੀ।
ਤੇ ਬਾਕੀ ਵੀਰੀ ਉਹ ਐਂ ਦੱਸੋ ਵੀ ਇਹਦੀ ਪਾਵਰ ਦਾ ਫਰਕ ਹੈਗਾ ਪਹਿਲਾਂ ਨਾਲੋਂ?
ਪਹਿਲਾਂ ਨਾਲੋਂ ਥੋੜਾ ਬਹੁਤਾ ਲੱਗਦਾ ਹੈ।
ਲੱਗਦਾ ਸਿੰਪਲ ਦਾ।
ਹੂੰ, ਸਿੰਪਲ ਦਾ। ਬਾਕੀ ਉਹ ਚਲੋ ਮੋਡੀਫਿਕੇਸ਼ਨ ਕੀਤੀ ਹੁੰਦੀ।
ਤੇ ਬਾਕੀ ਇੱਕ ਮੇਨ ਗੱਲ ਹੋਰ ਆ ਗਈ, ਤੇ ਵੀਰ ਕੋਈ ਐ ਨਾ ਕਹੇ ਵੀ ਇਹ ਮੋਡੀਫਾਈ ਹੋਇਆ, ਵੀ ਹਜੇ ਤਾਂ ਨਵਾਂ ਹੀ ਹੈਗਾ, ਹਾਰ ਪਾਇਆ ਹੋਇਆ, ਹਾਰ ਦਿਖਾ ਦੇ। ਤੇ ਹਾਰ ਪਾਇਆ ਹੋਇਆ ਵੀ ਨਵਾਂ ਹੀ ਟਰੈਕਟਰ ਹੈਗਾ ਜਮੀ, ਵੀ ਹਲੇ ਕੋਈ ਇਹਦੇ ਟੀਕਾ ਟੱਲਾ ਕੁਝ ਨਹੀਂ ਲੱਗਿਆ ਹਜੇ।
ਹਾਂ, ਆਏ ਤਾਂ ਦੋ ਸੌ ਘੰਟੇ ਹੀ ਚੱਲੇ ਅਜੇ ਤੱਕ ਨਾ, ਇਹ ਕੁਝ ਨਹੀਂ ਕਰਿਆ, ਹੁਣ ਟਾਈਮ ਹੀ ਨਹੀਂ ਲੱਗਿਆ ਹੁਣ, ਬਾਕੀ ਹੁਣ ਕਰਾਂਗੇ, ਹੁਣ ਕੱਢਿਆ।
ਤੇ ਹਾਂ, ਤੇ ਦੂਸਰਾ ਤਾਂ ਵੀ ਮੰਨ ਲਓ ਮੋਡੀਫਾਈ ਹੋਇਆ ਹੋਇਆ ਹੈਗਾ, ਵੀ ਉਹ ਤਾਂ ਵੀ ਪਾਵਰ ਉਹਨੇ ਜ਼ਿਆਦਾ ਪ੍ਰੋਡਿਊਸ ਕਰਨੀ ਹੈਗੀ। ਤੇ ਬਾਈ ਹੁਣ ਇਹ ਦੱਸ ਦੇ, ਇਹਨੂੰ ਚਲਾ ਕੇ ਦਿਖਾ ਦੇ ਵੀ ਕਿਹੜੇ ਕਿਹੜੇ ਗੇਅਰ ਦੇ ਵਿੱਚ, ਜਿਵੇਂ ਆਪਾਂ ਕਹਿ ਦਿੰਦੇ ਨੇ ਲੋਕ ਵੀ ਜੌਂਡੀਅਰ ਹੋ ਗਿਆ ਤੇ ਨਿਊ ਹਾਲੈਂਡ ਨੂੰ ਕਹਿੰਦੇ ਨੇ ਮੇਨ ਵੀ ਇਹ ਮੋਡੀਫਾਈ ਮੋਡੀਫਿਕੇਸ਼ਨ ਤੋਂ ਬਿਨਾਂ ਨਹੀਂ ਚੱਲਦੇ।
ਚਲਾ ਕੇ ਦਿਖਾ ਦੇ।
ਤੇ ਅੱਜ ਦਿਖਾਉਣਾ ਹਾਂ
ਜਿਵੇਂ ਵੀਰੇ ਉਹ ਤਾਂ ਡੀ ਵਨ ਚ ਚੱਲਦਾ ਸੀ, ਡੀ ਵਨ ਚ ਚੱਲਦਾ ਸੀ ਮੋਡੀਫਿਕੇਸ਼ਨ ਕਰਕੇ, ਤੇਰਾਂ ਹਲ ਨੇ, ਪਰ ਇਹ ਸੀ ਟੂ ਚ ਹੀ ਚੱਲਦਾ।
ਸੀ ਟੂ ਚ। ਤੇ ਵੀ ਮੰਨ ਲਓ ਵੀ ਆਪਾਂ ਲਾ ਲਈਏ ਵੀ ਇਹਦਾ ਸੀ ਟੂ ਗੇਅਰ ਹੀ ਬਣਿਆਗਾ ਬਾਹੀ ਵਾਸਤੇ, ਡੀ ਵਨ ਡੀ ਵਾਲੀ ਸੀਰੀਜ਼ ਤਾਂ ਸਾਰੀ ਵੀ ਰੋਡ ਵਾਸਤੇ ਆ ਗਈ, ਤੇ ਮੋਡੀਫਾਈ ਕਰਨ ਤੋਂ ਬਾਅਦ ਤਾਂ ਡੀ ਦੇ ਵਿੱਚ ਚੱਲ ਚੱਲਣਾ ਹੀ ਹੈਗਾ ਇਹਨੇ।
ਵਾਹੀ ਵਾਸਤੇ ਜੇ ਆਪਣਾ ਰੋਡ ਵਾਸਤੇ
ਤੇ ਹੁਣ ਵੀ ਗਿਆਰਾਂ ਹਲ ਡੀ ਵਨ ਦੇ ਵਿੱਚ ਖਿੱਚਦਾ,
ਗਿਆਰਾਂ ਹਲ ਖਿੱਚਦਾ, ਪਰ ਉਹ ਐਂ ਲੱਗਦਾ ਅਗਲਾ ਕਹਿੰਦਾ ਯਾਰ ਛੋਟੇ ਨੇ, ਫੋਰ ਵੀਲ ਟਰੈਕਟਰ ਏਡਾ ਵੱਡਾ ਵੀ ਤੇ ਪੰਜਾਹ ਪਾਵਰ ਇਹ ਤਾਂ ਪਾਵਰ ਦਾ ਪੰਜਾਹ ਹੀ।
ਪਾਵਰ ਤਾਂ ਪੰਜਾਹ ਹੀ ਆ, ਪਾਵਰ ਪੰਜਾਹ ਹੀ ਆ, ਵੈਸੇ ਫੋਰ ਵੀਲ ਆ ਗਿਆ ਵੀ ਕੋਈ ਐ ਨਹੀਂ ਹੈਗਾ ਵੀ ਸੱਠ ਦਾ ਆ ਗਿਆ ਜਾਂ ਇਹ ਪੈਂਹਠ ਦਾ ਆ ਗਿਆ।
ਹਾਂ ਹੂੰ ਹੂੰ
ਤੇ ਵੀ ਤੇਰਾਂ ਹਲਾਂ ਨੂੰ ਸੀ ਟੂ ਦੇ ਵਿੱਚ ਪੂਰੀ ਖੱਦਾ ਪਾਉਂਦਾ ਗਾ।
ਹਾਂ, ਸੀ ਟੂ ਚ ਵਧੀਆ। ਹਾਂ ਹਾਂ ਵਧੀਆ।
ਪਾਣੀ ਤਾਂ ਨਹੀਂ ਹੈਗਾ ਟਾਇਰਾਂ ਦੇ ਵਿੱਚ?
ਨਾ ਪਾਣੀ ਪੂਣੀ ਕੁਛ ਨਹੀਂ, ਵੇਟ ਹੀ ਲੱਗਿਆ ਬਸ ਇਹ। ਬੀ ਟੂ ਦੇ ਵਿੱਚ ਤਾਂ ਕੋਈ ਦਿੱਕਤ ਨਹੀਂ, ਜਿਵੇਂ ਮਰਜ਼ੀ ਚਲਾਈ ਚੱਲੋ ਇਹਨੂੰ ਸੀ ਟੂ ਦੇ ਵਿੱਚ।
ਵੇਟ ਹੋ ਗਿਆ, ਤੁਸੀਂ ਦੇਖ ਲਓ ਵੇਟ ਕਿੰਨਾ, ਅੜਤਾਲੀ ਅੜਤਾਲੀ ਬੀ ਟੂ ਸੀ ਟੂ। ਤੇ ਦਿਖਾ ਵਿੱਚ ਲੱਗ ਫਿਰ ਨਾਲ ਹੀ ਬਹਿ ਜਾ।
ਸਤਾਰਾਂ ਸੌ।
ਪਹਿਲਾਂ ਪਹਿਲਾਂ ਬੀ ਟੂ ਚਲਾ ਦੇ, ਸੀ ਟੂ ਚ।
ਹੁਣ ਕਿਹੜੇ ਚ ਸੀ ਸੀ ਟੂ ਚਲਾ ਦੇ।
ਹਾਂ।
ਕਹਿੰਦਾ ਸੀ ਟੂ ਚ ਸਤਾਰਾਂ ਸੌ ਆਰਪੀਐਮ ਸੀ ਟੂ ਚੱਲਦਾ ਹੈ।
ਦੇਖੋ ਬਈ, ਥੱਲੋਂ ਆਪਾਂ ਹੁਣ ਤੁਹਾਨੂੰ ਦਿਖਾਉਣੇ ਆਗੇ। ਕਿਹੜਾ ਗੇਅਰ ਆ? ਸੀ ਦਾ ਦੂਸਰਾ ਗੇਅਰ। ਬਾਕੀ ਧੂਆਂ ਵੇਖ ਲਓ ਵੀ, ਸਿੰਪਲ ਟਰੈਕਟਰ ਹੈਗਾ, ਕੋਈ ਮੋਡੀਫਿਕੇਸ਼ਨ ਨਹੀਂ ਹਜੇ ਤੱਕ ਤਾਂ ਹੋਈ ਇਹਦੇ ਵਿੱਚ। ਤੇ ਬਾਕੀ ਜਦੋਂ ਕੀਤਾ ਤਾਂ ਆਪਾਂ ਉਹ ਵੀਡੀਓ ਵੀ ਤੁਹਾਨੂੰ ਦਿਖਾ ਦਾਂਗੇ ਵੀ ਉਸ ਉਸ ਨਾਲ ਕਿੰਨਾ ਕੁ ਫਰਕ ਪਿਆ ਹੈਗਾ। ਫੋਰਮੈਨ ਚਮਕੌਰ ਸਿੰਘ ਜੀ ਉਹ ਬੈਠੇ ਨੇ, ਸੰਗ ਲੱਗਦੀ ਹੈ ਕਹਿੰਦਾ ਥੋੜੀ ਜਿਹੀ ਵੀਡੀਓ 'ਚ। ਮਿੱਟੀ ਦੇਖੋ ਵੀ, ਸੀ ਟੂ ਗੇਅਰ ਹੈਗਾ, ਤੋਰਾ ਚੈੱਕ ਕਰ ਲਓ। ਆਰਪੀਐਮ ਆਪਾਂ ਪੁੱਛ ਦਿਆਂਗੇ ਵੀ ਕਿੰਨੇ ਕੁ ਤੋੜਦਾ ਗਾ। ਤੇ ਬਾਕੀ ਸਿੰਪਲ ਟਰੈਕਟਰ ਹੈਗਾ, ਸੌ ਡੇਢ ਸੌ ਤਾਂ ਨਾਰਮਲੀ ਹੋਣਾ ਵੀ ਤੋੜਨਾ ਇਹਨੇ। C two C two.